ਸੋ ਹੈਲੋ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਤੇ ਕੱਲ੍ਹ ਕੱਲ੍ਹ ਮੈਂ ਪਾਇਆ ਸੀ ਆਪਣਾ ਵਲੌਗ ਹਿੰਦੀ 'ਚ, ਸੋ ਆਪਾਂ ਬਣਾਵਾਂਗੇ ਪੰਜਾਬੀ 'ਚ ਹੀ ਵਲੌਗ ਬਣਾਵਾਂਗੇ, ਜਾਰੀ ਰੱਖਾਂਗੇ ਆਪਣੀ ਜਰਨੀ ਪੰਜਾਬੀ 'ਚ।
बस हवा निकल गई।
ਸੋ ਅੱਜ ਆ ਸਾਡਾ ਨਾਈਟ ਵਲੌਗ, ਕਿਉਂਕਿ ਦਿਨੇ ਸਾਨੂੰ ਟਾਈਮ ਨਹੀਂ ਲੱਗਾ। ਪੂਰਾ ਦਿਨ ਆਪਾਂ ਰਹੇ ਗਰਾਜ 'ਚ, ਗੱਡੀ ਦਾ ਕਰਾਉਣਾ ਸੀ ਥੋੜ੍ਹਾ ਜਿਹਾ ਕੰਮ, ਸੋ ਥੋੜ੍ਹਾ ਥੋੜ੍ਹਾ ਕਰਕੇ ਉਹ ਜ਼ਿਆਦਾ ਬਣ ਗਿਆ ਤੇ ਟਾਈਮ ਸਾਡਾ ਅੱਜ ਦਿਨ ਸਾਰਾ ਪੂਰਾ ਗਰਾਜ 'ਚ ਲੰਘ ਗਿਆ। ਮੈਂ ਗਿਆ ਸੀ ਤੇ ਅੰਕੂ ਭਾਜੀ ਗਏ ਸੀ ਤੇ ਪੂਰਾ ਦਿਨ ਰਹੇ ਆਪਾਂ ਗਰਾਜ 'ਚ। ਸੋ ਜਾਰੀ ਰੱਖਦੇ ਹਾਂ ਆਪਣਾ ਵਲੌਗ ਤੇ ਮਿਲਦੇ ਹਾਂ ਅਗਲੇ ਪਾਰਟ 'ਚ। ਸੋ ਮਿੱਤਰੋ, ਤੁਹਾਨੂੰ ਦੱਸਿਆ ਪਹਿਲਾਂ ਹੀ, ਅੱਜ ਸਾਡਾ ਵਲੌਗ ਹੋਊਗਾ ਨਾਈਟ ਵਲੌਗ। ਸੋ ਦੋਸਤੋ, ਲਿਫਟ 'ਚੋਂ ਆ ਗਏ ਥੱਲੇ ਤੇ ਯਾਰ ਬੇਲੀ ਕਰੋ ਚੈੱਕ, ਜਿਹੜੇ ਨਾਲ ਟਾਰਜ਼ਨ ਆ ਗਈ ਭਾਜੀ ਆਪਣੀ।
ਚੱਲੇ ਔਰ ਟਾਰਜਨ ਮੇਰੀ ਆ ਗਈ ਹੈ ਅੱਜ, ਤਿਆਰ ਹੋ ਗਈ ਹੈ।
ਤੇ ਟਾਰਜ਼ਨ ਤੇ ਹਾਂ ਦਿਖਾ ਦਈਏ ਟਾਰਜ਼ਨ,
ਕੱਲ ਕੱਲ ਨਵਾਣੀ ਹੈ ਟਾਰਜਨ ਮੈਂ, ਤੇ ਕੱਪੜੇ ਕੁਪੜੇ ਪਾਉਣੇ ਆ ਸ਼ਾਲ ਦੇ।
ਦਿਖਾ ਦਈਏ ਟਾਰਜ਼ਨ ਦੋਸਤਾਂ ਨੂੰ।
ਮਿਲ ਗਈ ਇਹ ਗੱਡੀ? ਤੇਰੀ ਗੱਡੀ, ਤੇਰੀ ਗੱਡੀ ਕਿੱਥੇ ਆ?
ਕਿੱਥੇ ਖੜੀ ਕੀਤੀ?
ਉਹ ਚੁਕਾਊਗੀ ਮੈਨੂੰ ਲੱਗਾ ਲੈ ਗਏ ਚੋਰ।
ਨਹੀਂ ਨਹੀਂ, ਉਹ ਨਹੀਂ ਲਿਜਾਂਦੇ ਤੇਰੀ ਗੱਡੀ ਯਾਰ, ਦੱਸ ਹੱਦ ਹੋ ਗਈ। ਗੱਡੀ ਮਿੱਤਰੋ ਤੁਹਾਨੂੰ ਦਿਖਾਉਂਦੇ ਆ, ਆ ਗਈ ਆਪਣੀ ਟਾਰਜ਼ਨ ਵੰਡਰ ਕਾਰ। ਤੇ ਚੈੱਕ ਕਰੋ ਦੋਸਤੋ, ਆਹ ਖੜੀ ਆਪਣੀ ਟਾਰਜ਼ਨ।
ਟਾਰਜਨ ਦੱਸਦੇ ਆ ਤੁਹਾਨੂੰ। ਆ ਗਈ
ਮਿੱਤਰੋ ਥੋੜਾ ਜਿਹਾ ਕੰਮ ਰਹਿ ਗਿਆ ਭਾਈ, ਦੱਸੋ ਕਿਹੜਾ ਕਿਹੜਾ ਕੰਮ ਰਹਿੰਦਾ?
ਕੰਮ ਰਹਿੰਦਾ ਥੋੜਾ ਜਿਹਾ ਬੰਪਰ ਦਾ ਕੰਮ ਰਹਿੰਦਾ ਤੇ ਅੰਦਰ ਦੀ ਸਾਫ ਸਫਾਈ ਕਰਨੀ ਹੈ।
ਹਾਂਜੀ, ਅੰਦਰੋਂ ਆਪਾਂ ਮਰਾਵਾਂਗੇ ਇਹਨੂੰ ਵੈਕਿਊਮ ਤੇ ਬਾਹਰੋਂ ਪ੍ਰੈਸ਼ਰ ਨਾਲ ਇਹਨੂੰ ਧੋਵਾਂਗੇ।
ਆਹੋ, ਤੇ ਫਿਰ ਬਣ ਜਾਣੀ ਸਾਡੀ ਟਾਰਜਨ।
ਚੈੱਕ ਕਰੋ ਮਿੱਤਰੋ, ਤਿੰਨ ਬੋਲਟ ਦੇਖੋ ਲੱਗੇ।
ਤਾਂ ਟਾਰਜਨ ਨੱਟਾਂ ਤੇ ਮੇਰੇ ਵਾਲਾ ਹਿਸਾਬ ਹੈ।
ਉਹ ਨਹੀਂ, ਇਹਦਾ ਨਟ ਨਹੀਂ ਪਾਇਆ, ਇੱਕ ਸਟੱਡ ਤਾਂ ਹੈਗਾ ਆ।
ਇਹ ਫਿਰ ਭੈਣ ਤਿੰਨਾਂ
ਹਾਂ ਚੈੱਕ ਕਰ,
ਉਧਰ ਮੇਰੀ ਵੇਖ ਲਾ ਉਧਰ।
ਤੇ ਚੜਨੀ ਫਿਰ, ਹਿਮਾਚਲ ਵਾਲੇ ਦੀ ਗੱਡੀ ਆ, ਤਿੰਨਾਂ ਤੇ ਚੜਨੀ, ਤਿੰਨਾਂ ਨੱਟਾਂ ਤੇ ਚੜਨੀ।
ਹਾਂ ਚਲਾਊਗਾ ਭਾਜੀ ਡਰਾਈਵਰ, ਡਰਾਈਵਰ ਚੋਟੀ ਦਾ ਤੇ ਤਿੰਨ ਕੀ ਦੋ ਲੱਟ ਲਾ ਦੋ ਤਾਂ ਚਲਾ ਦੂ ਇਹ।
ਦੋ ਟਾਇਰਾਂ ਤੇ ਗੱਡੀ ਚਲਾਉਣ ਵਾਲੇ ਡਰਾਈਵਰ ਰੱਖੇ।
ਚੈੱਕ ਕਰੋ ਮਿੱਤਰੋ ਪਿੱਛੋਂ ਵੀ ਅਲਫਾ।
ਦੋ ਦੋ ਅਲਫੇ ਲਾਏ ਆ। ਹੈਂ, ਦੇਖ ਲਓ, ਦੋ ਦੋ ਲਾਏ ਦੇਖ।
ਹਾਂ ਆ ਮਿੱਤਰੋ ਦੇ ਬੀ ਐਮ ਡਬਲਯੂ ਵਾਲੇ ਪਾਏ ਇਹਨੂੰ ਆਪਾਂ ਸੀਟ ਕਵਰ।
ਤੇਲ ਦੀ ਕੋਈ ਟੈਨਸ਼ਨ
ਮੇਰੀ ਮੇਰੀ ਜਿਹੜੀ ਆ ਉਹ ਹੈਗੀ ਆ ਇਕਾਨਵੇਂ ਚਾਰ ਸੌ ਚਾਰ।
ਭਾਜੀ ਕਿੱਦਾਂ ਫੇ, ਕੀ ਵਧੀਆ ਲੱਗਦੀ ਨਾ ਗੱਡੀ
ਆ, ਵਧੀਆ ਬੰਬ ਪੂਰੀ ਭੈਣ,
ਕਿਹੜੀ ਏਦਾਂ ਦੀ ਮਿਰਾਜ ਆ?
ਚਲਾਉਣ ਨੂੰ? ਕਿੱਦਾਂ ਦੀ ਹੈ?
ਸੇਮ ਹੀ ਆ, ਪਰ ਉਹ ਬਸ ਐਕਸੀਡੈਂਟ ਵਾਲਾ।
ਨਜ਼ਾਰਾ ਹੀ ਵੱਖਰਾ ਯਾਰ, ਪੂਰੀ ਕੰਫਰਟੇਬਲ,
ਕੰਫਰਟੇਬਲ ਪੂਰੀ ਹੈ ਨਾ? ਏਸੀ ਏਸੀ
ਉਹ ਕੀ ਆ, ਏਅਰ ਖੁੱਲੇ ਉਹਦੇ ਟਾਂਕੇ ਲਾਏ ਉਹਨਾਂ ਨੇ।
ਏਸੀ ਵੀ ਨਜ਼ਾਰੇਦਾਰ।
ਏਸੀ ਪੂਰਾ ਨਜ਼ਾਰੇਦਾਰ। ਤੇ ਗੱਡੀ ਦਾ ਨੰਬਰ ਚੈੱਕ ਕਰੋ ਮਿੱਤਰੋ, ਵੀ ਆਈ ਪੀ ਕਹਿੰਦੇ ਇਕੱਤੀ ਤੇ ਉਨਤਾਲੀ। ਮੁੰਡਾ ਹਿਮਾਚਲ ਵਾਲਾ ਚਲਾਊਗਾ ਇਹਨੂੰ ਪੂਰੇ ਐਨ ਰੀਝ ਨਾਲ ਅੱਜ ਬਣਾ ਕੇ ਲਿਆ, ਪੂਰੀ ਹੱਥ
ਅੱਤ ਕਰਾਣੀ ਅੱਤ ਪੂਰੀ ਕਵੈਚ ਅੱਤ।
ਰੋਲਾ ਜਮਾਨਾ ਹੈ ਲੋਂਡੋ ਮੇ।
ਕਰਾਵਾਂਗੇ ਮਿੱਤਰੋ।
ਚੱਲੀਏ।
ਤੇ ਚਲੋ ਚੱਲੀਏ ਬਕਾਲੇ। ਤੇ ਰਾਣੀਆਂ ਖੜੀਆਂ ਆਪਣੀਆਂ ਤੇ ਕਿੱਥੇ?
ਮੇਰੀ ਰਾਣੀ ਕਿੱਥੇ ਆ? ਆ ਮੇਰੀ ਲੱਗੀ ਆ ਆਈ ਆਈ।
ਇਹ ਹੈਗੀ ਆਪਣੇ ਵਿਕਾਸ ਭਾਜੀ ਦੀ ਗੱਡੀ। ਇਹ ਇਹ ਨਹੀਂ, ਇਹ ਗਲਤ ਦਿਖਾਤੀ ਮਿੱਤਰੋ, ਸੌਰੀ।
ਇਹ ਹੈਗੀ ਸਾਡੇ।
ਉਹ ਉਧਰ ਲੱਗੀ, ਉਹ ਲਾਈਟਾਂ ਜਗੀਆਂ ਜੀ, ਉਹ ਲੱਗੀ।
ਓ ਯਾਰ ਗੱਡੀ ਗਵਾ ਦੀ।
ਨੰਬਰ ਚੈੱਕ ਕਰੋ ਮਿੱਤਰੋ ਚੌਂਹਠ ਹਜ਼ਾਰ ਪੱਚੀ।
ਨੰਬਰ ਚੈੱਕ ਕਰੋ, ਕੁਵੈਤ ਸੱਠ ਚੌਂਹਠ।
ਤੇ ਆਹ ਲੱਗੀ ਆਪਣੀ ਰਾਣੀ ਉੱਨੀ ਜ਼ੀਰੋ ਪੱਚੀ।
ਇਹ ਲੱਗੀ ਸਾਡੇ ਨੀਰਜ ਦੜਵਾਲ ਕੀ ਗਾੜੀ
हाँ देखिए मित्रों, चेक कीजिए और बताइए कैसी लगी हमारी गाड़ी।
ਮੇਰੇ ਲੋਕੇਸ਼ਨ ਸਾਈ ਕਿਹੜੀ ਯਾਰ।
ਬਿਲਾਸਪੁਰ।
देखिए इसकी लुक, इसको भी हम धुलाएंगे किसी दिन, चेक कीजिए।
ਤੇ हमारे गांधी जी भी आ चुके हैं।
ये हमारी गाड़ी है इधर, और हमारे गांधी आ चुकी है, एंट्री एंट्री हो चुकी है गांधी की।
गांधी जी ओए, चोर भी आ गए। गांधी आ गए हैं, गांधी चोर आ गए, चोर। और गांधी की एंट्री हो चुकी है।
देखिए रात को भी जालियां लगा के चलता है, किसी दिन शुरतों ने पकड़ लिया ना तो ये रोएगा, उधर रोएगा।
ये ड्राइवर नहीं, ये राइडर है, राइडर।
चेक कीजिए मित्रों, गांधी आ चुका है। ये देखिए उतरता हुआ, ओ देखिए एंट्री।
ये बस
दोस्तों की रहा, कैसा रहा आज काम?
ਠੀਕ ਠਾਕ ਜਿਹਾ ਰਿਹਾ ਯਾਰ, ਓਕੇ ਸ਼ੋਕੇ ਰਿਹਾ।
ਵਧੀਆ, ਓਕੇ। ਹੋਰ ਫਿਰ ਕਿੱਦਾਂ, ਠੀਕ ਠਾਕ ਨਾ?
ਬਸ ਵਧੀਆ ਵਧੀਆ।
ਚਲੀਏ ਵੀ ਬਕਾਲੇ ਤੇ।
ਜਾਣਾ ਪੈਣਾ।
ਫੋਨ, ਅੱਛਾ ਫੋਨ ਦੋਨੋਂ ਰੱਖੇ ਅੰਦਰ। ਤੇ ਲਾ ਗੱਡੀ ਕਿਤੇ ਸਾਈਡ ਤੇ ਆ ਜਾ।
ਗੱਡੀ ਲਾਣੇ ਪਾਰਕਿੰਗ।
ਉਹ ਜਾਂਦਾ, ਉਹ ਜਾਂਦਾ, ਉਹ ਦੇਖੋ ਮਿੱਤਰੋ, ਖਿੱਚਦੀ ਉਹ ਖਿੱਚਦੀ।
ਚਾਹੇ ਨੇ ਬੱਚੋ ਮੇਰਾ ਲਾੜਾ ਬੜਾ ਚੰਗੀ ਤਰ੍ਹਾਂ।
ਤੇ ਮਿੱਤਰੋ ਆਪਾਂ ਜਾ ਰਹੇ ਹਾਂ ਬਕਾਲੇ ਤੇ, ਤੁਹਾਨੂੰ ਦੱਸਿਆ ਖਬੂਸ ਲੈਣ।
ਅੱਛਾ ਭਾਈ
ਚੈੱਕ ਕਰਾਨੇ ਤੁਹਾਨੂੰ ਬਕਾਲੇ ਵਾਲਾ, ਜੇ ਆਪਣਾ ਬੰਦਾ ਬੈਠਾ ਆ। ਆ ਗਿਆ ਮਿੱਤਰੋ ਆਪਣਾ ਬਕਾਲਾ ਆਪਣੇ ਦੋਸਤ ਨਾਲ।
ਉਹ ਉਹਦੀ ਆਏਗੀ।
ਤੇ ਮਿੱਤਰੋ ਪਹੁੰਚ ਚੁੱਕੇ ਆ ਕਹਿੰਦੇ ਬਕਾਲੇ ਤੇ।
ਹਾਂ
ਬਕਾਲਾ ਉਹ ਆ ਗਿਆ ਮਤਾਂ, ਉਹ ਆਪਣਾ ਹਾਈਵੇ।
ਨਾ ਮਜ਼ਾ ਤਾਂ ਹੀ ਲੱਗਣਾ ਇੱਥੇ ਖਤਮ ਹੋ
ਸਾਈਕਲ ਚੈੱਕ ਕਰੋ ਮਿੱਤਰੋ। ਤੇ ਯਾਰ ਹੁਣੀ ਮਾਰਦੇ ਹੋਏ ਐਂਟਰੀ। ਵਾਲੇਕੁਮ ਸਲਾਮ।
ਵਾਲੇਕੁਮ ਸਲਾਮ। ਵਾਲੇਕੁਮ ਸਲਾਮ ਪੰਜਾਬ ਭਾਈ।
ਬਸ ਪੰਜਾਬ ਭਾਈ ਦੇਖਾ।
ਇਹ ਪੰਜਾਬ ਭਾਈ।
ਹੋਰ ਪੰਜਾਬ।
सलाम,
जनाब क्या हाल है?
बहुत बढ़िया, आप बताओ। तो मित्रों जो चीज हम लेने आए हैं वो इधर मिली नहीं।
ਚਲੋ ਗ੍ਰੈਂਡ ਤੇ ਚਲੋ ਗ੍ਰੈਂਡ।
देखा, दिखा दो मित्रों को, यहाँ पे जो चीज मिल- लेने आए वो है नहीं। खबूज खलास मित्रों, खबूज खलास।
ਲਾਸ ਉਹ ਨਹੀਂ ਯਾਰ, ਮਿੱਠੇ ਬੜੇ ਹੁੰਦੇ
ये देखिए मित्रों, चोरी करते हुए बकाले से अंगूर। ਸੋ ਆ ਜਾਓ ਮਿੱਤਰੋ।
ਉਹ ਹੈ ਹੀ ਨਹੀਂ।
ਤੋ ਮਿੱਤਰੋ ਜਿਹੜੀ ਚੀਜ਼ ਆਪਾਂ ਲੈਣ ਗਏ ਉਹ ਸਾਨੂੰ ਮਿਲੀ ਨਹੀਂ, ਤੇ ਆਪਾਂ ਜਾ ਰਹੇ ਹਾਂ ਹੁਣ ਦੂਜੇ ਬਕਾਲੇ ਤੇ।
ਗਾਂਧੀ ਗਾਂਧੀ ਗਾਂਧੀ
ਇਹ ਬੰਦੇ ਆਪਣਾ ਰੌਲਾ ਪਾਉਂਦੇ ਰਹਿੰਦੇ ਜੀ। ਦੇਖੋ ਆਪਾਂ ਰੀਅਲ ਵਲੋਗ ਪਾਣੇ ਆ।
ਆਪਾਂ ਕੱਟਣੀ ਨਹੀਂ, ਲੰਘਾਉਣੀ ਆ।
ਹਾਂ, ਰੀਅਲ ਵਲੋਗ ਪਾਣੇ ਆ, ਅਸੀਂ ਕਿਹੜਾ ਕੱਟ ਕੱਟ ਕੇ ਪਾਣੇ।
ਉਹ ਯਾਰ ਇੱਧਰ ਇੱਧਰ ਚਲੀਏ, ਇੱਧਰ ਨਹੀਂ ਜਾਣਾ।
ਜਨਤਾ ਨੂੰ ਦਿਖਾਣਾ ਸੀ ਸੱਚ ਪੂਰਾ। ਤੇ ਸਰਦਾਰ ਜੀ ਦੀ ਚੋਰੀ ਆਪਾਂ ਫੜਾਂਗੇ ਕਿ ਕਾਹਨੂੰ ਮਨਾ ਕੀਤਾ ਉਹਨੇ ਵੀਡੀਓ ਪਾਉਣ ਨੂੰ। ਗ੍ਰੈਂਡ ਹਾਈਪਰ ਜਾਣਾ ਮਿੱਤਰੋ ਰਹਿਣ ਦਿੰਦੇ ਆ, ਤੇ ਆਪਾਂ ਚੱਲਦੇ ਆ ਬਕਾਲੇ ਤੇ, ਮਿਨੀ ਗ੍ਰੈਂਡ ਹਾਈਪਰ ਤੇ।
ਆ ਇਸ਼ੋ ਮਿਨੀ ਮਿਨੀ ਹਾਈ।
ਤੇ ਮਾਰ ਲਈ ਆਪਾਂ ਐਂਟਰੀ ਤੇ ਮਿਲਦੇ ਆ ਆਪਾਂ ਸਮਾਨ ਲੈ ਕੇ। ਉਹ ਪਹੁੰਚ ਚੁੱਕੇ ਆਪਾਂ ਬਕਾਲੇ ਤੇ, ਤੇ ਲੈਣ ਲੱਗਿਆ ਖਬੂਜ਼। ਤੇ ਹੋਰ ਤੋਂ ਹੋਰ ਕੁਛ ਤਾਂ ਨਹੀਂ ਲੈਣਾ ਮਿੱਤਰੋ?
ਨਹੀਂ।
ਅੱਜ ਆਪਾਂ ਕੈਸ਼ੀਅਰ ਬਦਲਤਾ ਮਿੱਤਰੋ, ਆ ਆਪਣਾ ਹੁਣ ਕੈਸ਼ੀਅਰ ਅੱਜ ਤੋਂ ਇਹ ਰਿਹਾ।
तीन सौ भाई।
ਤਿੰਨ ਸੌ ਤਿੰਨ ਸੌ ਫਿਲਸ।
ਲੈਣੇ
ਕਿਆ ਲੱਡੂ ਖਾਏਂਗੇ ਮਿੱਤਰੋ?
ਲੱਡੂ ਲੈਣੇ? ਲੱਡੂ
ਖਾਣੇ ਮਿੱਤਰੋ ਲੱਡੂ?
ਲੈ ਲਈਏ, ਲੈ ਲਈਏ ਲੱਡੂ।
ਉਹ ਕੈਸ਼ੀਅਰ ਸਾਹਿਬ ਨੂੰ ਪੁੱਛੋ।
ले लो कितने ये?
लो भाई, ये दो सौ पचास,
ये कितने हुए?
ये दो सौ।
ਚਲੋ ਜੀ, ਲੱਡੂ ਆ ਗਏ ਭਾਜੀ, ਆ ਗਏ ਲੱਡੂ।
ਲੱਡੂ ਆ ਗਏ ਨਾਲੇ ਲੈਣ ਆਏ ਖਬੂਜ਼ ਤੇ ਆਪਾਂ ਖਾਣ ਲੱਗੇ ਆ ਨਾਲੇ ਲੱਡੂ।
ਪੰਜ ਪੰਜ ਬੰਦੇ ਤੇ ਪੰਜ ਲੱਡੂ।
ਨਿਕਲਦੇ ਆ ਆਪਾਂ ਹੌਲੀ ਹੌਲੀ ਬਾਹਰ ਨੂੰ। ਕੀ ਆ, ਲੱਡੂ ਖਾਣਾ ਇੱਥੇ ਹੀ?
ਮੈਂ ਤੇ ਹੋਰ ਹੋਰ
ਕਹਿੰਦੇ ਏਦਾਂ ਐਂਟਰੀ ਮਾਰਨੀ ਨਹੀਂ ਬਾਹਰ ਨੂੰ, ਲੱਡੂ ਖਾ ਕੇ ਮਾਰੋ। ਤੇ ਚੈੱਕ ਕਰਦੇ ਆ ਮਿੱਤਰੋ ਟੇਸਟ।
ਇਹ ਕਿੱਦਾਂ?
ਇਹ ਅੱਜ ਦਾ ਅੱਜ ਦਾ ਮੈਨੂੰ ਲੱਗਦਾ ਹੈ।
ਹਲੋ ਫੜੋ ਭਾਜੀ, ਤਿੰਨੇ ਜਾਣੇ ਪਾਓ।
ਆਹ ਚੈੱਕ ਕਰੋ ਮਿੱਤਰੋ ਲੱਡੂ, ਚੱਕੋ
ਚਲੋ ਜੀ।
ਚੇਅਰ।
ਚਲੋ।
ਟੇਸਟ ਕਰਦੇ ਆ ਮਿੱਤਰੋ ਅੱਜ ਲੱਡੂ ਇੱਧਰ ਦਾ। ਸੇਮ ਹੀ ਆ ਜਿੱਦਾਂ ਹਵੇਲੀ ਚੋਂ ਮਿਲਦਾ।
ਹੂੰ
ਮਿੱਤਰੋ ਟੇਸਟ ਕਿੱਦਾਂ ਦਾ ਲੱਗਿਆ ਤੁਹਾਨੂੰ? ਸਹੀ ਆ, ਓਕੇ ਰਿਪੋਰਟ।
ਵਧੀਆ, ਓਕੇ।
ਤੇ ਲੱਡੂ ਲੁੱਡੂ ਖਾ ਕੇ ਮਿੱਤਰੋ ਕਰਦੇ ਆ ਦੁਬਾਰਾ ਵਲੋਗ ਦੀ ਸਟਾਰਟਿੰਗ। ਮਿਲਦੇ ਆ, ਬਣੇ ਰਹੋ ਵਲੋਗ। ਲੱਡੂ ਖਾ ਲਿਆ, ਇੱਕੋ ਰਹਿ ਗਿਆ ਹੁਣ ਲੱਡੂ। ਮੈਂ ਖਾਣਾ ਵੀ ਨਹੀਂ ਹੁਣ ਯਾਰ।
ਇਹ ਨਹੀਂ ਮਿਲ ਦੇਣਾ ਹੀ ਨਹੀਂ ਭਾਜੀ, ਇਹ ਦੇਣਾ ਹੀ ਨਹੀਂ, ਇੱਕੋ ਲੱਡੂ ਹੈ ਮੇਰਾ
ਉਹ ਲੈ ਬੇਇੱਜ਼ਤੀ ਮਿੱਤਰੋ, ਮੂੰਹ ਤੇ ਕੀਤੀ ਮੇਰੀ ਬੇਇੱਜ਼ਤੀ। ਨਹੀਂ ਯਾਰ, ਮੈਂ ਨਹੀਂ ਖਾਣਾ ਲੱਡੂ ਲੁੱਡੂ।
ਹੈ, ਦੇਣਾ ਹੀ ਨਹੀਂ ਭਾਜੀ, ਕਿਸੇ ਨੂੰ ਨਹੀਂ ਦੇਣਾ ਇਹ।
ਅੰਕੂ ਭਾਜੀ ਨੂੰ ਵੀ ਨਹੀਂ ਦੇਣਾ ਫਿਰ, ਮੈਨੂੰ ਨਹੀਂ ਦੇਣਾ ਤਾਂ।
ਮੈਂ ਖਾਣਾ ਨਹੀਂ।
ਇੱਕ ਲੱਡੂ ਕਿਸੇ ਨੂੰ ਨਹੀਂ ਦੇਣਾ, ਇਹ ਮੇਰਾ ਲਿਆ ਵੀ ਮੂੰਹ ਚ।
ਇੱਕ ਲੱਡੂ, ਹਾਂ ਇੱਕ ਲੱਡੂ ਤੁਹਾਡਾ ਖਾ ਲਿਆ।
ਹੂੰ
ਚੱਲ ਵਧੀਆ ਹੋਇਆ, ਖਾਣਾ ਚਾਹੀਦਾ ਯਾਰ ਲੱਡੂ। ਖਾਓ ਮਿੱਤਰੋ ਲੱਡੂ, ਜ਼ਿੰਦਗੀ 'ਚ ਖਾਲੀ ਖਾਲੀ ਡੱਬਾ ਮਿੱਤਰਾਂ ਨੂੰ ਦੇਣਾ ਖਾਲੀ ਡੱਬਾ।
ਹੈਲੋ, ਕੰਮ ਆ ਜਾਣਾ ਤੇਰੇ।
ਸੌਰੀ ਮਿੱਤਰੋ, ਤੁਹਾਨੂੰ ਕੱਲ ਨੂੰ ਖਵਾ ਦਾਂਗੇ। ਹੁਣ ਆਪਾਂ ਲੱਡੂ ਖਾ ਕੇ ਹੋ ਗਏ ਵਿਹਲੇ। ਲੱਡੂ ਖਾਓ ਜਿੰਨੇ ਖਾ ਹੁੰਦੇ ਲੱਡੂ। ਜ਼ਿੰਦਗੀ 'ਚ ਲੱਡੂ ਜਿਹੜਾ ਨਾ, ਲੱਡੂ ਬਹੁਤ ਜ਼ਰੂਰੀ ਜ਼ਿੰਦਗੀ 'ਚ ਖਾਣਾ ਲੱਡੂ। ਕਿਉਂ ਭਾਜੀ?
ਇੱਕ ਬਾਹਰ ਦਾ ਲੱਡੂ ਕਿਹੜਾ, ਇੱਕ ਵਿਆਹ ਵਾਲਾ ਲੱਡੂ,
ਹਾਂ, ਇਹ ਜ਼ਰੂਰੀ।
ਇੱਕ ਬਾਹਰ ਦਾ ਤੇ ਇੱਕ ਵਿਆਹ ਦਾ,
ਭਾਜੀ ਹੁਣ ਖਾਊਗਾ
ਦੋਨੋਂ ਸੇਮ ਹੀ ਨੇ।
ਕਿਸੇ ਕਿਸੇ ਨੂੰ ਨਸੀਬ ਹੁੰਦੇ।
ਜਦੋਂ ਜਾਣ, ਜਦੋਂ ਜਾਊ ਛੁੱਟੀ ਪਹਿਲੀ ਖਾਊ ਹੁਣ ਵਿਆਹ ਦਾ ਲੱਡੂ। ਭਾਜੀ ਉਮਰ ਹੋ ਗਈ ਆ ਵਿਆਹ ਦੀ।
ਕੁੜੀ ਲੱਭਦੀ ਹੈ ਭਾਜੀ ਆ ਤੇ।
ਕੁੜੀ ਲੱਭ ਗਈ ਮੁੰਡਿਓ, ਕੁੜੀ ਆਪਾਂ ਦੱਸਣਾ ਨੀ ਕਿੱਥੇ ਬਾਹਰ
ਹਾਂ,
ਕੁੜੀ ਪਈ
ਹੈਗੀ ਪੱਕੀ, ਆਪਾਂ ਦੱਸਣਾ ਨੀ ਪਰ ਤੇ ਦੱਸ ਦਈਏ
ਕੁੜੀ ਪਈ ਵੈਂਟੀਲੇਟਰ ਤੇ, ਕੁੜੀ ਕੁੜੀ ਪਈ ਵੈਂਟੀਲੇਟਰ ਤੇ ਦੋ ਸਾਲਾਂ ਬਾਅਦ।
ਵੈਂਟੀਲੇਟਰ ਤੇ ਪਈ ਕਹਿੰਦਾ। ਨਹੀਂ ਨਹੀਂ ਮਿੱਤਰੋ, ਇਹ ਲੁਕਾਉਣ ਵਾਲੀ ਗੱਲ ਨਹੀਂ ਕੋਈ। ਕੁੜੀ ਬਾਹਰ ਪੱਕੀ ਆ, ਆਪਾਂ ਦੱਸਣਾ ਨਹੀਂ ਕਿਹੜੀ ਕੰਟਰੀ ਪੱਕੀ ਹੈ। ਤੇ ਜਲਦੀ ਆਪਾਂ ਰਿਵੀਲ ਕਰਾਂਗੇ।
ਜਲਦੀ।
ਭਾਈ ਸ਼ਰਮਾ ਗਿਆ, ਸ਼ਰਮਾ ਗਿਆ ਹੈਨਾ, ਸ਼ਰਮਾਣਾ ਨਹੀਂ ਚਾਹੀਦਾ।
ਹੂੰ ਵਿਆਹ ਵਾਲੇ ਲੱਡੂ ਤੇ ਸ਼ਰਮਾ ਗਏ ਭਾਜੀ।
ਤੇ ਮਿਲਦੇ ਆ ਮਿੱਤਰੋ ਅਗਲੇ ਪਾਰਟ 'ਚ। ਮਿੱਤਰੋ ਲੈ ਕੇ ਆਪਾਂ ਸਮਾਨ ਹੀ ਜਾ ਰਹੇ ਹਾਂ ਹੌਲੀ ਹੌਲੀ ਆਪਣੇ ਕਮਰੇ ਦੇ ਵੱਲ।
ਭਰਾਵੋ, ਇੱਥੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ ਮਿਲਣਗੀਆਂ।
ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ ਭਾਜੀ ਕਹਿੰਦਾ ਤੁਹਾਨੂੰ ਮਿਲਣਗੀਆਂ ਇੱਥੇ, like Uganda peoples, Nigerian peoples and ਹਮ ਜਾ ਰਹੇ ਹਾਂ ਗਾਇਸ ਲਿਫਟ।
ਤੁਹਾਨੂੰ ਜਗੰਡ ਵਾਲੇ ਦੱਸਣੇ, ਤੁਹਾਨੂੰ ਪਛਾਣ ਨਹੀਂ ਹੋਣੀ ਬੰਦਾ ਕਿੱਦਾਂ ਦਾ।
ਸੋ ਮਿੱਤਰੋ ਰਾਤ ਦੇ ਵੱਜ ਚੁੱਕੇ ਨੇ ਗਿਆਰਾਂ ਤੇ ਵਲੋਗ ਦੀ ਕਰਦੇ ਹਾਂ ਆਪਾਂ ਇੱਥੇ ਐਂਡਿੰਗ, ਕਿਉਂਕਿ ਟਾਈਮ ਬਹੁਤ ਹੋ ਗਿਆ ਜ਼ਿਆਦਾ। ਤੇ ਅੱਜ ਦਾ ਵਲੋਗ ਆਊਗਾ ਤੁਹਾਨੂੰ ਪਸੰਦ, ਉਮੀਦ ਹੈ ਪੂਰੀ। ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਅੰਕੂ ਭਾਜੀ ਕੁਝ ਕਹਿਣਾ ਚਾਹੋਗੇ?
ਰਿਸ਼ਤੇ ਦੀ ਗੱਲ ਨਾ ਲਿਓ ਸੀਰੀਅਸ, ਇਹ ਕਰ ਰਹੇ ਮਜ਼ਾਕ।
ਹਾਂਜੀ ਮਿੱਤਰੋ, ਹੋ ਰਿਹਾ ਜੀ ਮਜ਼ਾਕ। ਤੇ
ਸਾਡੇ ਵਲੋਗ ਦਾ ਮੇਨ ਮਕਸਦ ਹੀ ਇਹ ਆ ਵੀ ਫਨੀ ਵਲੋਗ ਬਣਾਉਣਾ।
ਹਾਂਜੀ ਹਾਂ, ਤੁਹਾਨੂੰ ਫਨ ਸ਼ਨ ਕਰਨਾ ਪੂਰਾ। ਤੇ ਜਦੋਂ ਜਦੋਂ ਅਸਲ 'ਚ ਹੋਊਗਾ ਨਾ ਰਿਸ਼ਤਾ ਤੇ ਤੁਹਾਨੂੰ ਜ਼ਰੂਰ ਮਿਲਾਵਾਂਗੇ ਭਾਬੀ ਨਾਲ।
ਹਾਂ, ਹੋਰ ਕੁਛ ਨਹੀਂ।
ਤੇ ਦਿਓ ਇਜਾਜ਼ਤ, ਮਿਲਦੇ ਆ ਕੱਲ੍ਹ ਦੇ
ਨਵੇਂ ਵਲੋਗ 'ਚ।
ਨਵੇਂ ਬਲੌਗ ਤੇ।
ਨਵੇਂ ਵਲੋਗ 'ਚ।